ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਜਿੱਥੇ ਵੀ ਹੋਵੋਗੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਇਹੀ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਖੁਸ਼ ਰੱਖੇ, ਇਤਫਾਕ ਪਿਆਰ ਘਰ ਵਿੱਚ ਤਰੱਕੀ ਰੱਖੇ। ਆ ਜਾਓ ਜੀ, ਆਪਾਂ ਲਾਈਵ 'ਤੇ ਅੱਜ ਕੋਈ ਗੱਲਬਾਤ ਕਰਦੇ ਹਾਂ, ਤੁਸੀਂ ਜੁੜ ਜਾਓ। ਆਪਾਂ ਹਮੇਸ਼ਾ ਹੀ ਕਿਸਾਨ ਭਰਾਵਾਂ ਵਾਸਤੇ, ਛੋਟਿਆਂ ਵੱਡਿਆਂ ਲਈ, ਸਾਰਿਆਂ ਲਈ ਆਪਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਹਾਂ, ਉਹਦੇ ਦੇ ਉੱਤੇ ਕਰਦੇ ਹਾਂ ਜੀ ਗੱਲ। ਆ ਜਾਓ ਆਪਾਂ ਕਰੀਏ ਸ਼ੁਰੂ। ਜੁੜ ਜਾਓ ਮੇਰੇ ਵੀਰ, ਜੁੜ ਜਾਓ ਮੇਰੇ ਭਰਾ, ਜੁੜ ਜਾਓ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਹਾਂਜੀ, ਜੁੜ ਜਾਓ ਮੇਰੇ ਵੀਰ, ਜੁੜ ਜਾਓ ਕਰਾਂ। ਕੱਲ੍ਹ ਆਪਾਂ ਚੈਨਲ ਦੇ ਉੱਤੇ ਫਤਿਹਾਬਾਦ ਮੰਡੀ ਦੀ ਵੀਡੀਓ ਪਾਈ ਸੀਗੀ, ਅਪਲੋਡ ਕਰੀ ਆ, ਤੁਸੀਂ ਦੇਖ ਲੈਣਾ। ਟਰੈਕਟਰ ਉੱਥੇ ਬਹੁਤ ਵਧੀਆ ਮਿਲਦੇ ਆ, ਲੋਨ 'ਤੇ ਵੀ ਮਿਲਦੇ ਆ, ਪੁਰਾਣਿਆਂ 'ਤੇ ਵੀ ਲੋਨ ਹੋ ਜਾਂਦਾ ਜੇ ਕੋਈ ਵੀਰ ਭਾਈ ਚਾਹਵਾਨ ਹੁੰਦਾ ਗਾ। ਉਹਨਾਂ ਦੇ ਨੰਬਰ ਸਾਰਾ ਕੁਛ ਦਿੱਤਾ ਹੋਇਆ ਜੀ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਤੀਜੀ ਵਾਰੀ ਆ ਗਈ, ਮੈਂ ਕੀ ਕਰਾਂ?
ਹਾਂਜੀ, ਜੁੜ ਜਾਓ ਮੇਰੇ ਵੀਰ, ਜੁੜ ਜਾਓ। ਹਾਂਜੀ ਹਾਂਜੀ, ਜੁੜ ਜਾਓ ਮੇਰੇ ਵੀਰ, ਆ ਜਾਓ ਮੇਰੇ ਭਰਾ ਕਰਾਂ ਫਟਾਫਟ ਕਰੀਏ ਸ਼ੁਰੂ ਆਪਾਂ। ਆ ਜਾਓ ਮੇਰੇ ਵੀਰ, ਆ ਜਾਓ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ? ਆਪਾਂ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਆ ਆਪਣੇ ਕਿਸਾਨ ਭਰਾਵਾਂ ਵਾਸਤੇ।
ਉਹਦੇ ਉੱਤੇ ਆਪਾਂ ਹਮੇਸ਼ਾ ਗੱਲਬਾਤ ਕਰਦੇ ਹਾਂ ਅਤੇ ਆਪਣੇ ਵੱਲੋਂ ਆਪਾਂ ਜਾਣਕਾਰੀ ਜਿਹੜੀ ਵਧੀਆ ਦਿੰਦੇ ਹਾਂ। ਜੇ ਤੁਹਾਨੂੰ ਆਪਣੀਆਂ ਜਾਣਕਾਰੀਆਂ ਵਧੀਆ ਲੱਗਦੀਆਂ ਤਾਂ ਕਮੈਂਟਾਂ ਜ਼ਰੂਰ ਲਿਖਿਆ ਕਰੋ। ਕਿਸੇ ਵੀ ਵਿਸ਼ੇ ਉੱਤੇ ਗੱਲ ਕਰਨੀ ਆ ਤਾਂ ਉਹ ਵੀ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ। ਕੋਈ ਸਵਾਲ ਜਵਾਬ ਹੁੰਦਾ, ਉਹਦੇ ਵਾਸਤੇ ਵੀ ਤੁਸੀਂ ਕਮੈਂਟਾਂ 'ਚ ਲਿਖ ਸਕਦੇ ਹੋ। ਤੁਹਾਡਾ ਬਹੁਤ ਧੰਨਵਾਦ ਆ ਜੀ, ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ, ਸਾਡੇ ਨਾਲ ਜੁੜੇ ਰਹਿੰਦੇ ਹੋ। ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਸਾਡਾ ਵੀ ਫਰਜ਼ ਬਣਦਾ ਵਧੀਆ ਵਧੀਆ ਜਾਣਕਾਰੀ ਲਿਆ ਕੇ ਤੁਹਾਡੇ ਸਾਹਮਣੇ ਰੱਖੀਏ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਅੱਜ ਆਪਾਂ ਜਿਹੜਾ 10 ਤੋਂ 15 ਲੀਟਰ ਵਾਲੀ ਗਾਂ ਹੁੰਦੀ ਆ, ਪੂਰੀ ਫੀਡ ਆਪਾਂ ਕਿੱਦਾਂ ਤਿਆਰ ਕਰਨੀ ਆ, ਉਹਦੇ ਵਿੱਚ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਕਿਹੜੀਆਂ ਚੀਜ਼ਾਂ ਪਾਉਣੀਆਂ, ਉਹਦੇ ਉੱਤੇ ਆਪਾਂ ਗੱਲ ਕਰਾਂਗੇ ਜੀ। ਅਤੇ ਆਜੋ ਆਪਾਂ ਸ਼ੁਰੂ ਕਰ ਲੈਂਦੇ ਹਾਂ ਜੀ। ਜਿਹੜੀ 10 ਤੋਂ 15 ਲੀਟਰ ਦੁੱਧ ਵਾਲੀ ਗਾਂ, ਉਹਦੇ ਵਾਸਤੇ ਆਪਾਂ ਫੀਡ ਦਾ ਜਿਹੜਾ ਫਾਰਮੂਲਾ ਤੁਹਾਨੂੰ ਦੱਸ ਦਿੰਦੇ ਹਾਂ ਅਤੇ ਦੇਣਾ ਆਪਾਂ ਕਿੰਨਾ ਜੀ, ਉਹਦੇ ਵਾਸਤੇ ਵੀ ਆਪਾਂ ਗੱਲ ਕਰ ਲਾਂਗੇ। ਅਤੇ ਜਿਹੜੀ ਮੱਕੀ ਲੈ ਲਓ ਜਾਂ ਜੌਂ ਲੈ ਲਓ ਜੀ ਤੁਸੀਂ 40% ਅਤੇ ਚੌਕਰ ਲੈ ਲਓ ਕਣਕ ਦਾ, ਉਹ 30% ਲੈ ਲਓ ਜੀ। ਖਲ ਲੈ ਲਓ ਜੀ ਸਰ੍ਹੋਂ ਦੀ, ਸੋਇਆ ਦੀ, ਉਹ 25% ਲੈ ਲਓ ਅਤੇ ਮਿਨਰਲ ਮਿਕਸ ਆ ਜਿਹੜੇ ਉਹ 2% ਲੈ ਲਓ ਅਤੇ ਨਮਕ ਆ ਜਿਹੜਾ 1 ਤੋਂ 2% ਲੈ ਲਓ ਜੀ। ਇਹ ਸਾਰੀ ਚੀਜ਼ ਆਪਾਂ ਜਿਹੜੀ 10 ਤੋਂ 15 ਲੀਟਰ ਗਾਈਆਂ ਦੁੱਧ ਦਿੰਦੀਆਂ ਉਹਦੇ ਵਾਸਤੇ ਆ। ਅਗਰ ਜੇ ਤੁਸੀਂ ਇਹਦੇ ਵਿੱਚ ਫੈਟ ਦੁੱਧ ਦੀ ਵਧਾਉਣੀ ਆ, SNF ਵਧਾਉਣਾ, ਤਾਂ ਜਿਹੜੀ ਸੋਇਆ DOC ਆ ਅਤੇ ਸਰ੍ਹੋਂ ਮਸਟਰਡ ਜਿਹੜੀ DOC ਆ, ਉਹਨੂੰ ਵਿੱਚ ਜ਼ਰੂਰ ਐਡ ਕਰੋ ਜੀ। ਸਿਰਫ ਇਹ ਆਪਾਂ ਦਾਣਾ ਜਿਹੜਾ ਦੇਣਾ ਇੰਨੀ ਦੁੱਧ ਵਾਲੀ ਗਾਂ ਨੂੰ 4 ਤੋਂ 5 ਕਿੱਲੋ ਦੇਣਾ ਅਤੇ ਦਿਨ 'ਚ ਦੋ ਵਾਰ ਦੇਣਾ ਬਸ, ਸਵੇਰੇ ਅਤੇ ਸ਼ਾਮ। ਅਤੇ ਨਾਲ ਜਿਹੜਾ ਆਪਾਂ ਹਰਾ ਚਾਰਾ ਜ਼ਰੂਰ ਆਪਾਂ ਸੰਤੁਲਿਤ ਜਿਹੜਾ ਹਰਾ ਚਾਰਾ ਵਧੀਆ ਉਹ ਆਪਾਂ ਦੇਣਾ, ਜਿਵੇਂ ਬਰਸੀਨ ਆ, ਲੂਸਣ ਆ, ਮੱਕੀ ਅਤੇ ਸੁੱਕਾ ਚਾਰਾ ਵੀ ਨਾਲ ਆਪਾਂ 4 ਤੋਂ 5 ਕਿੱਲੋ ਦੇਣਾ ਜੀ। ਅਤੇ ਜੇ ਇਹਦੇ ਵਿੱਚ ਤੁਸੀਂ ਕੀ ਕਰਨਾ ਜੀ, ਜਿਹੜੇ ਸਪਲੀਮੈਂਟ ਆ ਜਿਵੇਂ ਮਿਨਰਲ ਮਿਕਸ ਆ, ਉਹ ਤੁਸੀਂ 50 ਗ੍ਰਾਮ ਲੈ ਲਓ ਅਤੇ ਵਿਟਾਮਿਨ ਲੈ ਲਓ A, D3 ਅਤੇ FE, ਹਫ਼ਤੇ ਵਿੱਚ ਇਹ ਦੋ ਵਾਰ ਜ਼ਰੂਰ ਦਿਓ ਜੀ।
ਅਤੇ ਇਹ ਜਿਹੜੀ ਆਪਾਂ ਹੁਣ ਗੱਲ ਕਰਨ ਲੱਗੇ ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਜੀ ਆਪਾਂ ਜਿਹੜੀ 20 ਲੀਟਰ ਦੁੱਧ ਦਿੰਦੀ ਹੈ ਗਾਂ, ਉਹਦੇ ਵਾਸਤੇ ਆਪਾਂ ਇੱਕ ਐਨਰਜੀ ਫੀਡ ਬਾਰੇ ਗੱਲ ਕਰ ਲੈਂਦੇ ਹਾਂ। ਉਹਦੇ ਵਿੱਚ ਤੁਸੀਂ ਮੱਕੀ ਆ ਜਿਹੜੀ, ਉਹਦੀ ਮਾਤਰਾ ਜਿਹੜੀ ਆ ਉਹ 35% ਕਰ ਲਓ ਜੀ, ਅਤੇ ਜੌਂ ਕਰ ਲਓ 15%, ਅਤੇ ਚੌਕਰ ਕਰ ਲਓ 20%, ਅਤੇ ਸੋਇਆ ਦੀ ਖਲ ਕਰ ਲਓ 25%, ਅਤੇ ਮਿਨਰਲ ਮਿਕਸ 2% ਕਰ ਲਓ ਅਤੇ ਨਮਕ ਕਰ ਲਓ 1 ਤੋਂ 2%। ਅਤੇ ਜਿਹੜਾ ਚੁਆਈ ਤੋਂ ਪਹਿਲਾਂ ਦਾਣਾ ਜ਼ਰੂਰ ਦਿਓ ਜੀ, ਅਤੇ ਨਾਲ ਹਰਾ ਚਾਰਾ ਜਿਵੇਂ ਮੱਕੀ, ਬਰਸੀਮ ਅਤੇ ਮਿਨਰਲ ਮਿਕਸ ਵੀ ਆਪਣੇ ਦਿਓ ਜੀ ਨਾਲ। ਅਤੇ ਜਿਹੜਾ ਮੱਕੀ ਆ ਜਾਂ ਬਰਸੀਨ ਆ, ਇਹਨੂੰ 20-25 ਕਿੱਲੋ ਤੁਸੀਂ ਜ਼ਰੂਰ ਦਿਓ ਅਤੇ ਸੁੱਕਾ ਚਾਰਾ ਵੀ ਨਾਲ ਦਿਓ ਜੀ। ਜ਼ਿਆਦਾ ਜਿਹੜਾ ਇਹਦੇ ਵਿੱਚ ਆਪਾਂ ਹੁੰਦਾ ਗਾ ਮਿਨਰਲ ਮਿਕਸ ਆ ਜਿਹੜਾ, ਆਪਾਂ 60 ਤੋਂ 70 ਗ੍ਰਾਮ ਵੀ ਕਰ ਸਕਦੇ ਹਾਂ, ਅਤੇ ਨਾਲ ਬਾਈਪਾਸ ਫੈਟ ਆ ਜਿਹੜੀ, ਉਹ ਆਪਾਂ 100 ਤੋਂ 150 ਗ੍ਰਾਮ ਜਿਹੜੀ ਉਹ ਜ਼ਰੂਰ ਦੇਣੀ ਆ। ਖਮੀਰ ਆਪਾਂ ਜਿਹਨੂੰ ਯੀਸਟ ਕਹਿੰਦੇ ਹਾਂ, ਉਹ 10 ਤੋਂ 15 ਗ੍ਰਾਮ ਜ਼ਰੂਰ ਦਿਓ, ਅਤੇ ਨਮਕ ਦਾ ਲਿੱਟਾ ਜਿਹੜਾ ਅਲੱਗ ਰੱਖੋ ਜੀ। ਅਤੇ ਪਾਣੀ ਇਹਨਾਂ ਨੂੰ ਸਾਫ਼ ਸੁਥਰਾ ਹਮੇਸ਼ਾ ਦਿਓ। ਜਿਹੜੀ 20 ਲੀਟਰ ਦੁੱਧ ਵਾਲੀ ਗਾਂ, ਉਹਨੂੰ 70 ਤੋਂ 80 ਲੀਟਰ ਪਾਣੀ, ਅਤੇ ਜਿਹੜੀਆਂ 15 ਲੀਟਰ ਵਾਲੀਆਂ ਗਾਈਆਂ, ਉਹਨਾਂ ਨੂੰ 60 ਤੋਂ 70 ਲੀਟਰ ਪਾਣੀ ਡੇਲੀ ਪਿਆਉਣਾ ਜ਼ਰੂਰੀ ਆ ਜੀ। ਚੁਆਈ ਦਾ ਸਮਾਂ ਜਿਹੜਾ ਉਹ ਸਿਰਫ ਫਿਕਸ ਰੱਖੋ, ਇਹ ਨਾ ਹੋਵੇ ਵੀ ਸੁਬਾਹ ਆਪਾਂ ਕਿਸੇ ਟਾਈਮ ਚੋਈ ਆ, ਦਿਨੇ ਕਿਸੇ ਟਾਈਮ ਚੋਈ ਆ, ਉਹਦੇ ਨਾਲ ਵੀ ਜਿਹੜਾ ਦੁੱਧ ਦੇ ਉੱਤੇ ਤੁਹਾਡੇ ਫਰਕ ਪੈਂਦਾ ਗਾ। ਅਤੇ ਥਣਾਂ ਦੀ ਸਾਫ਼ ਸਫਾਈ ਦਾ ਖਾਸ ਖਿਆਲ ਰੱਖੋ ਜੀ। ਅਤੇ ਗਰਮੀ ਸਰਦੀ ਵਿੱਚ ਚਾਰੇ ਦੀ ਮਾਤਰਾ ਅਨੁਸਾਰ ਤੁਸੀਂ ਸੋਧ ਕਰੋ। ਜੇ ਦੁੱਧ ਅਚਾਨਕ ਘੱਟ ਜੇ ਤਾਂ ਉਹਦੇ ਵਾਸਤੇ ਤੁਸੀਂ ਫੀਡ ਦੇ ਵਿੱਚ ਅਦਲਾ ਬਦਲੀ ਜ਼ਰੂਰ ਕਰੋ ਜੀ, ਕਿਉਂਕਿ ਜਦੋਂ ਮੌਸਮ ਚੇਂਜ ਹੁੰਦਾ ਅਤੇ ਜਿਹੜੇ ਪਸ਼ੂ ਦੇ ਹਾਰਮੋਨ ਆ ਜਿਹੜੇ ਉਸ ਟਾਈਮ 'ਤੇ ਚੇਂਜ ਹੁੰਦੇ ਨੇ ਜੀ, ਅਤੇ ਉਸ ਟਾਈਮ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਉਸ ਟਾਈਮ 'ਤੇ ਆਪਾਂ ਇੱਕੋ ਤਰ੍ਹਾਂ ਦੀ ਫੀਡ ਨਹੀਂ ਪਾਉਣੀ, ਉਦੋਂ ਥੋੜ੍ਹਾ ਘਣਾ ਇਹਦੇ ਵਿੱਚ ਚੇਂਜਜ ਕਰਨੀਆਂ ਚਾਹੀਦੀਆਂ, ਕਿਉਂ ਜਦੋਂ ਪਸ਼ੂ ਦੇ ਹਾਰਮੋਨ ਚੇਂਜ ਹੁੰਦੇ ਆ ਤਾਂ ਪਸ਼ੂ ਦਾ ਦੁੱਧ 'ਤੇ, ਦੁੱਧ ਦੀ ਕੁਆਲਿਟੀ 'ਤੇ, ਕੁਆਂਟਿਟੀ 'ਤੇ, ਦੋਵਾਂ 'ਤੇ ਅਸਰ ਪੈਂਦਾ, ਪਸ਼ੂ ਦੀ ਸਿਹਤ 'ਤੇ ਵੀ ਅਸਰ ਪੈਂਦਾ, ਪਸ਼ੂ ਦੇ ਖਾਣ ਪੀਣ 'ਤੇ ਵੀ ਅਸਰ ਪੈਂਦਾ, ਉਹਦੇ ਰੂਮਨ 'ਤੇ ਵੀ ਅਸਰ ਪੈਂਦਾ ਜੀ। ਕਿਉਂਕਿ ਕੋਈ ਵੀ ਆ ਜਾਨਵਰ ਆ ਜਾਂ ਬੰਦਾ ਜੀ, ਜਿਹੜੇ ਹਰ 3 ਮਹੀਨਿਆਂ ਬਾਅਦ ਜਿਹੜੇ ਪਸ਼ੂ ਜਦੋਂ ਰੁੱਤਾਂ ਬਦਲਦੀਆਂ ਤਾਂ ਉਦੋਂ ਸਰੀਰ ਦੇ ਵਿੱਚ ਜਿਹੜੇ ਹਾਰਮੋਨ ਆ ਉਹ ਚੇਂਜ ਹੁੰਦੇ ਰਹਿੰਦੇ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ। ਜਿਹੜੇ ਵੈਟਰਨਰੀ ਡਾਕਟਰ ਆ, ਉਹਨਾਂ ਦੇ ਨਾਲ ਬੈਠ ਕੇ ਵੀ ਆਪਾਂ ਨੂੰ ਸਲਾਹ ਮਸ਼ਵਰਾ ਕਰਨਾ ਚਾਹੀਦਾ। ਉਹਨਾਂ ਦੀ ਸਟੱਡੀ ਵੱਖਰੀ ਹੁੰਦੀ ਹੈ ਜੀ, ਉਹਨਾਂ ਦੇ ਨਾਲ ਵੀ ਆਪਾਂ ਨੂੰ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ, ਅਤੇ ਬਾਕੀ ਜਿਹੜਾ ਔਰਗੈਨਿਕ ਤਰੀਕਾ ਉਹ ਆਪਾਂ ਨੂੰ ਵਰਤਦੇ ਰਹਿਣਾ ਚਾਹੀਦਾ।
ਕਿਉਂਕਿ ਜਿਹੜਾ ਹੁਣ ਡੇਅਰੀ ਫਾਰਮ ਆ, ਇਹ ਇੱਕ ਆਮ ਮੱਝਾਂ ਰੱਖਣ ਦਾ ਧੰਦਾ ਨਹੀਂ ਰਹਿ ਗਿਆ ਜੀ। ਡੇਅਰੀ ਫਾਰਮ ਜਿਹੜਾ ਇੱਕ ਬਿਜ਼ਨਸ ਬਣ ਗਿਆ ਅਤੇ ਬਿਜ਼ਨਸ ਨੂੰ ਹਮੇਸ਼ਾ ਹੀ ਮੈਥਮੈਟਿਕਸ ਦੇ ਨਾਲ ਚੱਲਦੇ ਨੇ। ਬਿਜ਼ਨਸ ਕਦੇ ਵੀ ਆਪਣੇ ਗੱਲਾਂ ਦੇ ਨਾਲ ਨਹੀਂ ਚੱਲਦੇ ਜੀ। ਬਿਜ਼ਨਸ ਤਾਂ ਜੇ ਉਹਨਾਂ ਦਾ ਹਿਸਾਬ ਕਿਤਾਬ ਰੱਖਾਂਗੇ, ਉਹਨਾਂ ਦਾ ਸਹੀ ਖਾਣ ਪੀਣ ਦਾ ਰੇਸ਼ੋ ਸਹੀ ਰੱਖਾਂਗੇ, ਉਹਨਾਂ ਦਾ ਰੱਖ ਰਖਾਵ ਸਹੀ ਰੱਖਾਂਗੇ, ਤਾਂ ਦੁੱਧ ਸਾਡੀਆਂ ਮੱਝਾਂ ਜਿਹੜੀਆਂ 20-20, 25-25 ਲੀਟਰ ਦਿੰਦੀਆਂ ਨੇ। ਨਹੀਂ ਤਾਂ ਫਿਰ ਪਹਿਲਾਂ ਵੀ ਜਿਹੜੇ ਡੰਗਰ ਪਸ਼ੂ ਰੱਖਦੇ ਸੀ, ਉਹੀ 5 ਕਿੱਲੋ 7 ਕਿੱਲੋ ਮੱਝਾਂ ਦੁੱਧ ਦਿੰਦੀਆਂ ਸੀ। ਘਰੇ 10-10, 15-15 ਮੱਝਾਂ ਬੰਨੀਆਂ ਹੁੰਦੀਆਂ ਸੀ ਅਤੇ ਦੁੱਧ ਹੁੰਦਾ ਸੀਗਾ 10 ਕਿੱਲੋ 20 ਕਿੱਲੋ ਜੀ। ਅਤੇ ਇਸ ਕਰਕੇ ਕਿਉਂਕਿ ਹੁਣ ਅੱਜ ਕੱਲ੍ਹ ਜਿਹੜੀਆਂ ਮੱਝਾਂ, ਜਿਹੜੀ ਨਸਲ ਆ, ਨਸਲ ਦੇ ਉੱਤੇ ਤੁਸੀਂ ਕੰਮ ਕਰੋ ਜੀ। ਹਮੇਸ਼ਾ ਹੀ ਅੱਗੇ ਤੁਸੀਂ ਆਪਣੀ ਨਸਲ ਜਿਹੜੀ ਪਸ਼ੂਆਂ ਦੀ ਆ ਉਹਨੂੰ ਸੁਧਾਰੋ। ਜਿਹੜੀ ਚੰਗੀ ਨਸਲ ਆ, ਜਿਵੇਂ ਮੁਰ੍ਹਾ ਨਸਲ ਹੋ ਗਈ, ਨੀਲੀ ਰਾਵੀ ਹੋ ਗਈ, ਇਹਨਾਂ ਦੇ ਉੱਤੇ ਤੁਸੀਂ ਇਹਨਾਂ ਦੀ ਬਰੀਡਿੰਗ 'ਤੇ ਕੰਮ ਕਰੋ, ਤਾਂ ਕਿ ਜਿਹੜਾ ਤੁਹਾਡਾ ਡਾਇਰੀ ਦੇ ਵਿੱਚ ਤੁਹਾਨੂੰ ਮੁਨਾਫਾ ਵੱਧ ਮਿਲੇ, ਤੁਹਾਡਾ ਡੇਅਰੀ ਫਾਰਮ ਆ ਜਿਹੜਾ ਉਹ ਤਰੱਕੀ ਵਾਲੇ ਪਾਸੇ ਜਾਵੇ। ਜਿਹੜੇ ਇਹਨਾਂ ਦੇ ਬੱਛੜੇ ਹੋਣਗੇ, ਉਹਨਾਂ ਦੀ ਵੀ ਫਿਰ ਤੁਹਾਨੂੰ ਕਮਾਈ ਵੱਧਦੀ ਆ ਜੀ। ਚੰਗੀ ਨਸਲ ਦੇ ਬੱਚੇ ਆ ਜਿਹੜੇ, ਉਹ ਛੇਤੀ ਗੱਭਣ ਹੋ ਜਾਂਦੇ ਆ। ਜੇ ਚੰਗੀ ਬੱਚੇ ਦੀ ਇਹਨਾਂ ਮੁਰ੍ਹਾ ਨਸਲ ਦੀ ਚੰਗੀ ਕੱਟੀ ਵੱਛੀ ਜਿਹੜੀ ਕੱਟੀ ਲਈਏ, ਤਾਂ ਕਰੀਬ ਕਰੀਬ 15-17 ਮਹੀਨਿਆਂ ਦੇ ਵਿੱਚ ਜਿਹੜੀ ਉਹ ਗੱਭਣ ਹੋ ਜਾਂਦੀ ਆ। ਵੇਟ ਦੇ ਹਿਸਾਬ ਨਾਲ ਇਹਨਾਂ ਨੇ ਗੱਭਣ ਹੋਣਾ, ਨਾ ਕਿ ਇਹਨਾਂ ਨੇ ਉਮਰ ਦੇ ਹਿਸਾਬ ਨਾਲ ਜੀ। ਇਹ ਤੁਸੀਂ ਖਿਆਲ ਰੱਖੋ। ਜੇ ਤੁਸੀਂ ਉਹਨਾਂ ਦਾ ਪਾਲਣ ਪੋਸ਼ਣ ਸਹੀ ਕਰੋਗੇ ਤਾਂ 1.75 ਸਾਲ ਦੇ ਵਿੱਚ ਤੁਹਾਡਾ ਜਿਹੜਾ ਪਸ਼ੂ ਆ ਦੁਬਾਰਾ ਇੱਕ ਹੋਰ ਰਲ ਜਾਂਦੀ ਹੈ ਝੋਟੀ ਨਾਲ। ਜਦੋਂ ਉਹਦੇ ਮਾਂ ਦਾ ਚੰਗਾ ਰਿਕਾਰਡ ਹੋਊਗਾ ਤਾਂ ਉਹ ਜਿਹੜੀ ਉਹ ਕੱਟੀ ਤੁਸੀਂ ਨਾਲ ਰਲਾਈ ਆ ਜਾਂ ਝੋਟੀ ਰਲਾਈ ਆ, ਉਹਦੇ ਦੁੱਧ ਦਾ ਰਿਕਾਰਡ ਵੀ ਤਾਂ ਅੱਗੇ ਚੰਗਾ ਬਣੂਗਾ। ਚੰਗਾ ਸੀਮਨ ਜਿਹੜਾ ਵਰਤੋ ਤੁਸੀਂ। ਜਦੋਂ ਆਪਾਂ ਚੰਗੀ ਹਰ ਇੱਕ ਚੀਜ਼ ਚੰਗੀ ਦੇ ਉੱਤੇ ਕਿਸੇ ਆਪਾਂ ਨਸਲ ਦੇ ਉੱਤੇ ਕੰਮ ਕਰਾਂਗੇ ਤਾਂ ਤੁਸੀਂ ਹਿਸਾਬ ਲਾਓ ਜੀ, ਆਪਣਾ ਜਿਹੜਾ ਡੇਅਰੀ ਫਾਰਮ ਆ ਹਮੇਸ਼ਾ ਹੀ ਨਫੇ ਵਾਲਾ ਬਣੂਗਾ, ਕਦੇ ਵੀ ਨੁਕਸਾਨ ਨਹੀਂ ਹੋਊਗਾ। ਇਹ ਆਪਣੇ ਇੱਕ ਜਿਹੜਾ ਸਹੀ ਆਪਣੀ ਜਿਹੜੀ ਯੋਜਨਾ ਨਹੀਂ ਹੁੰਦੀ, ਉਹਦੇ ਕਰਕੇ ਜਿਹੜੇ ਆਪਣੇ ਡੇਅਰੀ ਫਾਰਮ ਆ ਉਹ ਨੁਕਸਾਨ ਵਾਲੇ ਪਾਸੇ ਜਾਂਦੇ ਨੇ ਜੀ। ਕਈ ਵਾਰੀ ਚਲੋ ਕੁਦਰਤੀ ਆਫਤਾਂ ਆ ਜਾਂਦੀਆਂ, ਉਹ ਤਾਂ ਹਮੇਸ਼ਾ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਚੱਲਦੇ ਹੋ ਉੱਥੇ ਆਉਂਦੀਆਂ ਰਹਿੰਦੀਆਂ ਹੈਗੀਆਂ। ਅਤੇ ਇਸ ਤਰ੍ਹਾਂ ਜੀ ਆਪਾਂ ਹਰ ਇੱਕ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਾਣਕਾਰੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ।
ਤੁਹਾਨੂੰ ਆਪਣੀਆਂ ਜਾਣਕਾਰੀਆਂ ਕਿੱਦਾਂ ਦੀਆਂ ਲੱਗਦੀਆਂ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਜੀ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਚੈਨਲ ਕਰ ਲਓ ਜੀ ਸਬਸਕ੍ਰਾਈਬ। ਅਤੇ ਇੱਕ ਆਪਾਂ ਕੱਲ੍ਹ ਫਤਿਹਾਬਾਦ ਮੰਡੀ ਦੀ ਵੀਡੀਓ ਪਾਈ ਸੀਗੀ, ਚੈਨਲ ਦੇ ਉੱਤੇ ਆ ਜੀ, ਤੁਸੀਂ ਉਹਨੂੰ ਵੀ ਜਾ ਕੇ ਦੇਖੋ। ਜੇ ਕੋਈ ਚਾਹਵਾਨ ਹੁੰਦੇ ਆ ਕਿਸਾਨ ਟਰੈਕਟਰ ਲੈਣ ਦੇ, ਵਧੀਆ ਵਧੀਆ ਟਰੈਕਟਰ ਆ ਉਹਨਾਂ ਦੇ ਕੋਲੇ ਅਤੇ ਪੁਰਾਣੇ ਟਰੈਕਟਰਾਂ ਦੇ ਉੱਤੇ ਵੀ ਲੋਨ ਦੀ ਉਹਨਾਂ ਦੀ ਸੁਵਿਧਾ ਹੈਗੀ ਆ ਅਤੇ ਕਾਪੀ ਕਾਗਜ਼ ਕਿਸੇ ਵੀ ਦੀ ਜਿਹੜੀ NOC ਵਗੈਰਾ ਹੈਗੀ ਆ, ਉਹ ਸਾਰੀ ਉਹ ਆਪ ਜ਼ਿੰਮੇਵਾਰ ਨੇ। ਅਤੇ ਤੁਸੀਂ ਜਾ ਕੇ ਆਪਣੇ ਚੈਨਲ ਦੇ ਉੱਤੇ ਵੀਡੀਓ ਦੇਖ ਸਕਦੇ ਆ ਫਤਿਹਾਬਾਦ ਮੰਡੀ ਟਰੈਕਟਰਾਂ ਦੀ, ਉਹਦੇ ਉੱਤੇ ਆਪਾਂ ਵੀਡੀਓ ਅਪਲੋਡ ਕਰੀ ਆ। ਬੜੇ ਵਧੀਆ ਟਰੈਕਟਰ ਨੇ, ਠੀਕ ਰੇਟਾਂ ਦੇ ਵਿੱਚ ਨੇ ਅਤੇ ਬੰਦਿਆਂ ਦਾ ਨੰਬਰ ਆਪਾਂ ਵਿੱਚ ਮੈਂਸ਼ਨ ਕੀਤਾ ਹੋਇਆ ਅਤੇ ਉਹਨਾਂ ਨੇ ਆਪਣਾ ਐਡਰੈਸ ਵਗੈਰਾ ਸਾਰਾ ਕੁਛ ਵਿੱਚ ਬੋਲਿਆ ਹੋਇਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਇਹ ਸੀ ਜੀ ਆਪਣੀ ਅੱਜ ਦੀ ਜਾਣਕਾਰੀ। ਤੁਹਾਨੂੰ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਆ, ਉਹ ਕਮੈਂਟਾਂ 'ਚ ਜ਼ਰੂਰ ਲਿਖੋ ਜੀ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚਲੋ ਮਿਲਦੇ ਹਾਂ ਜੀ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਲਾਮ ਅਲੈਕੁਮ, ਰਾਮ ਰਾਮ ਜੀ, ਓਕੇ ਜੀ, ਬਾਏ।